ਤੇ ਉਹਨਾਂ ਵਿੱਚ ਪੈਲੇਟ ਸ਼ੋਰ ਹੈ ਕਿਉਂ ਨਹੀਂ ਕੱਢੇ ਜਾ ਰਹੇ ਕਿਉਂਕਿ ਜੋ ਬਾਹਰ ਕੱਢੇ ਜਾਣਗੇ 307 ਦਾ ਕੇਸ ਦਰਜ ਕਰਨਾ ਪਏ ਇਹ ਹੁਣ ਭਗਵੰਤ ਮਾਨ ਜੀ ਕਿੰਨਾ ਚਿਰ ਤੁਸੀਂ ਪੰਜਾਬ ਦੇ ਲੋਕਾਂ ਕੋ ਭਜੋਗੇ ਕਿੰਨਾ ਚਿਰ ਤੁਸੀਂ ਸੈਂਟਰ ਦੀ ਵਿਚੋਲਗੀ ਕਰੋ ਬਾਹਰ ਨਿਕਲੋ ਇੱਕ ਨੀਬ ਵੱਡੀ ਸਾਜਾ ਜੀ ਭਗਵੰਤ ਮਾਨ ਜਿਹੜਾ ਬੀਸੀ ਦਾ ਰਲ ਕੇ ਤੇ ਦੇਖੋ ਮੈਂ ਮੈਂ ਇੱਥੇ ਵੇਖੋ ਇਸ ਟਾਈਮ ਅਸੀਂ ਕਿਸਾਨਾਂ ਦੇ ਮਸਲੇ ਤੇ ਹਾਂ ਮੈਂ ਸਿੱਧੇ ਤੌਰ ਕੋਈ ਇਹੋ ਜਿਹਾ ਇਲਜ਼ਾਮ ਲਗਾਉਣਾ ਨਹੀਂ ਚਾਹੁੰਦਾ ਅੱਛਾ ਇੱਕ ਮੈਂ ਇੱਕ ਮਿੰਟ ਮੈਂ ਇਹੀ ਗੱਲ ਕਹੂੰਗਾ ਭਗਵੰਤ ਮਾਨ ਨੂੰ ਆ ਟਾਈਮ ਆ ਗਿਆ ਮਾਨ ਸਾਹਿਬ ਲੀਡਰ ਉਹਨੂੰ ਕਿਹਾ ਜਾਂਦਾ ਜਿਹੜਾ ਮੌਕੇ ਤੇ ਆਪਨੇ ਲੋਕਾਂ ਨਾਲ ਆਪਣੀ ਕਿਸਾਨੀ ਨਾਲ ਆਪਣੇ ਸੂਬੇ ਨਾਲ ਖੜਾ ਹੋ ਹੁਣ ਤਾਂ ਇੱਕ ਹੁਣ ਟਾਈਮ ਆਇਆ ਓਨੇ ਵਿਚਲਾ ਕੰਮ ਨਹੀਂ ਹੋਣਾ ਜਾਂ ਤੈਨੂੰ ਪੰਜਾਬ ਨਾਲ ਖਲੋਣਾ ਪੈਣਾ ਜਾਂ ਤੈਨੂੰ ਸੈਂਟਰ ਨਾਲ ਤੇ ਰਹਿਣੇ ਨਾਲ ਖਲੋਣਾ ਪੈਣਾ ਤਾਂ ਇਸ ਗੱਲ ਕਾਰਨ ਪਹਿਲੀ ਵਾਰ ਇਸ ਤੋਂ ਅਸੈਂਬਲੀ ਸੈਸ਼ਨ ਹੋਣ ਅਸੀਂ ਇਹ ਸੈਸ਼ਨ ਚੱਲਣ ਨਹੀਂ ਦੇਣਾ ਜਿੰਨਾ ਚਿਰ ਇਹ ਪਹਿਲੇ ਫਾਈਰ 11 ਦਾ ਹੁੰਦਾ ਹੈ ਜਿੰਨ ਇੱਕ ਪ੍ਰੋਵੀਜ਼ਨ ਹੈ ਇੰਡੀਅਨ ਪੀਨਲ ਕੋਰਟ ਦੇ ਵਿੱਚ ਕਿ ਜੇ ਕੋਈ ਕਿਸੇ ਚੱਲਦੀ ਰੋਡ ਨੂੰ ਬਲੌਕ ਕਰੂਗਾ ਪਰਮਨੈਂਟਲ ਪਰਚਾ ਦਰਜ ਹੁੰਦਾ ਹੈ ਪ੍ਰੋਵੀਜ਼ਨ ਹੈ ਹਾਂ ਬਿਲਕੁਲ ਇਹ ਹਰਿਆਣਾ ਸਰਕਾਰ ਤੇ ਫਾਈਰ ਨਹੀਂ ਕਰਦੀ ਕੋਈ ਮੈਂ ਕਹਿੰਦਾ ਪਹਿਲੇ ਆ ਜਿਹੜਾ ਇੱਡਾ ਸੰਗੀਨ ਜੁਰਮ ਕੀਤੇ ਕਤਲ ਕੀਤੇ ਪਹਿਲੇ ਉਹਨਾਂ ਦੀ ਤੇ ਕਰ ਲੋ ਸੜਕ ਦੀ ਤੇ ਬਾਅਦ ਚ ਵੀ ਕਰ ਲਾਂਗਾ ਵਾ ਇਹ ਬਸਰਮ ਜੁਰਮ ਬਗਲਰ ਕਿਤੇ ਮੁਖਾਨੂ ਪੁੱਤਰਾ ਵੇਖ ਜੋ ਕਿ ਪ੍ਰਿੰਸੀਪਲ ਨੂੰ ਉਹਨਾਂ ਨੇ ਤੱਕ ਪੀਜ ਪਾਇਆ ਜਿਹੜੀ ਹਿੰਮਤਾ ਸਰਕਾਰ ਨੂੰ ਅਦਾ ਕਰਨ ਦੀ ਇਹ ਜੁਰਮ ਦੀ ਜਿਹੜਾ ਮੇਰੀ ਬੇਨਤੀ ਇੱਕ ਸੁਣ ਲੋ ਮੈਂ ਕਿਸੇ ਇੰਡੀਵਿਜੂਅਲ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ ਹਰ ਪੰਜਾਬੀ ਜਿਹੜਾ ਇੱਕ ਦੂਜੇ ਦੀ ਮਦਦ ਕਰ ਰਿਹਾ ਸੀ ਉਹਨੂੰ ਵੈਲਕਮ ਜਿਹੜਾ ਇੱਕ ਕਿਸੇ ਪਾਰਟੀ ਨਾਲ ਹੋਏ ਕਿਸੇ ਪਾਰਟੀ ਨਾਲ ਕੋਈ ਸਾਥੀ ਭਾਵੇਂ ਸਾਡੀ ਪਾਰਟੀ ਦਾ ਸਾਡੀ ਵਿਰੋਧੀ ਜਮਾਤਾਂ ਦਾ ਜਿਹੜਾ ਇਸ ਟਾਈਮ ਕਿਸਾਨਾਂ ਦੀ ਪਿੱਠ ਪਿੱਛੇ ਕਰੋਗਾ ਮੈਂ ਉਹਦੀ ਸਿਹੜਾ ਜਿਹੜੀ 1 ਕਰੋੜ ਰੁਪਏ ਦੀ ਮਦਦ ਕੀਤੀ ਗਈ ਹੈ 1 ਕਰੋੜ ਰੁਪਏ ਦੀ ਉਹਦੇ ਬਾਰੇ ਤੁਹਾਡੇ ਕੀ ਚਾਹੇ ਦੇਖੋ ਮੇਰੀ ਸੁਣ ਲੋ 1 ਕਰੋੜ ਦੀ ਮਦਦ ਦਾ ਮਕਸਦ ਇਹ ਸੀ ਕਿ 302 ਦਾ ਪਰਚਾ ਦਰਜ ਨਾ ਕਰਨਾ ਪਵੇ ਪੋਸਟਮਾਰਟਮ ਕਰਨਾ ਨਾ ਪਵੇ ਛੁੱਬ ਕਰਨ ਸਿੰਘ ਨੂੰ ਖੜਕੇ ਸੰਸਕਾਰ ਕਰ ਦਿੱਤਾ ਜਾਏ ਜਿਸ ਤਰ੍ਹਾਂ ਉਦੋਂ ਸਾਡੇ ਨੌਜਵਾਨ ਰੈਪ ਸਿੰਗਰ ਦਾ ਮੂਸੇ ਵਾਲੇ ਦਾ ਕਰ ਦਿੱਤਾ ਗਿਆ ਸੀ ਇਸ ਇਸ਼ੂ ਨੂੰ ਨੌਨ ਇਸ਼ੂ ਬਣਾਣਾ ਕਿ ਕਰੋੜ ਰੁਪਇਆ ਦੇ ਦੋ ਮੰਨ ਜਾਣਗੇ ਗਰੀਬ ਲੋਕ ਤੇ ਬਟ ਉਹਨਾਂ ਨੇ ਪੰਜਾਬੀਆਂ ਵਾੜੀ ਉਹ ਗੱਲ ਵਿਖਾਈ ਉਹਨਾਂ ਨੇ ਕਿਹਾ ਨਾ ਤਾਂ ਅਸੀਂ ਕਰੋੜ ਲਈਏ ਨਾ ਲਈਏ ਨੌਕਰੀ ਪਹਿਲੇ ਕਰੋ ਐਫ ਆਈ ਆਰ ਹੁਣ ਇਹ ਹੈ ਕਿ ਤੁਸੀਂ ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਰੀ ਦੁਨੀਆ ਦੇ ਵਿੱਚ ਇਸ ਕਿਸਮ ਦੀਆਂ ਕਿਸਾਨਾਂ ਦੀਆਂ ਮੂਵਮੈਂਟਸ ਵਿਸ਼ੇਸ਼ ਤੌਰ ਤੇ ਯੂਰਪ ਵਿੱਚ ਚੱਲ ਫ੍ਰੈਂਚ ਪ੍ਰੈਜ਼ੀਡੈਂਟ ਬੈਕਰਾਉਂ ਜਿਹੜੇ ਨੇ ਉਹਨਾਂ ਨੇ ਫ੍ਰਾਂਸ ਦੇ ਵਿੱਚ ਬੈਠੇ ਹੋਏ ਕਿਸਾਨਾਂ ਨੂੰ ਬੁਕਾਇਦਾ ਪਰ ਖੁਦ ਆ ਕੇ ਮਿਲੇ ਫ੍ਰਾਂਸ ਚੱਲਦੀ ਜਰਮਨੀ ਚੱਲਦੀ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਚੱਲਦੀ ਇਹ ਬੜੀ ਵੱਡੀ ਕਿਸਮਤੀ ਦੀ ਗੱਲ ਹੈ ਕਿ ਜੇ ਕਿਸਾਨ ਵੀਰ ਆਪਣੀ ਗੱਲ ਹਿੰਦੁਸਤਾਨ ਦੀ ਸਰਕਾਰ ਨਾਲ ਕਰਨ ਤੇ ਕਿਤੇ ਕਰਨ ਅਸੀਂ ਆਪਣੇ ਦੇਸ਼ ਦੀ ਕੈਪਟਨਸ਼ੀ ਕਰਨੀ ਤੁਸੀਂ ਜੋ ਹਰਿਆਣਾ ਦੀ ਸਰਕਾਰ ਨੇ ਰਸਤਾ ਖਤਿਆਰ ਕੀਤਾ ਸਾਦਾ ਸ਼ੰਭੂ ਦਾ ਬਾਰਡਰ ਤੇ ਕਲੋਰੀ ਦਾ ਬਾਰਡਰ ਜਿਸ ਢੰਗ ਨਾਲ ਕਿਲਾ ਨਾਲ ਬਕਾਇਦਾ ਤੌਰ ਤੇ ਕਿਲ ਕਿਲਾਂ ਦਾ ਇਹੋ ਜਿਹਾ ਪ੍ਰਬੰਧ ਕੀਤਾ ਜਿਹੜਾ ਚੀਨ ਦੇ ਬਾਰਡਰ ਤੇ ਪਾਕਿਸਤਾਨ ਦੇ ਬਾਰਡਰ ਤੇ ਹੈ ਉਹਨਾਂ ਦੇ ਟ੍ਰੂਪਸ ਨੂੰ ਰੋਕਣ ਦਾ ਪ੍ਰਬੰਧ ਹੈ ਨਹੀਂ ਪੰਜਾਬ ਦੀ ਕਿਸਾਨੀ ਨੂੰ ਰੋਕਣ ਵਾਸਤੇ ਫਿਰ ਬਕਾਇਦਾ ਤੌਰ ਜਿਹੜੀ ਸਾਰਿਆਂ ਨੂੰ ਵੱਡੀ ਗੱਲ ਹੈ ਅਸੀਂ ਕਹਣਾ ਚਾਹੁੰਦੇ ਹਾਂ ਅਮਨ ਤੇ ਸ਼ਾਂਤੀ ਨਾਲ ਸਾਡੇ ਕਿਸਾਨ ਭਰਾ ਬੈਠੇ ਸੀ ਕੋਈ ਵੀ ਹਰਿਆਣੇ ਦੇ ਬਾਰਡਰ ਨੂੰ ਕਰਾਸ ਨਹੀਂ ਕਰੇ ਇਹ ਜੋ ਕੁਝ ਵੀ ਚੰਦ ਦੇਣ ਪਹਿਲੇ ਹਰਿਆਣੇ ਦੀ ਸਰਕਾਰ ਨੇ ਕੀਤਾ ਉਹਦੀ ਸਖਤ ਨਿਖੇਦੀ ਅਸੀਂ ਕਰਨੇ ਆ ਕਿਉਂਕਿ ਇਹ ਦੇਸ਼ ਦੀ ਪਛਾਣ ਮਹਾਤਮਾ ਬੁੱਧ ਦੇ ਨਾਲ ਇਸ ਦੇਸ਼ ਦੀ ਪਛਾਣ ਮਹਾਤਮਾ ਗਾਂਧੀ ਨਾਲ ਹਿੰਦੁਸਤਾਨ ਨੂੰ ਦੁਨੀਆ ਦੀ ਸਾਰਿਆਂ ਨੂੰ ਵੱਡੀ ਡੈਮੋਕ੍ਰੇਸੀ ਕਿਹਾ ਜਾਂਦਾ ਲੋਕਤੰਤਰ ਕਿਹਾ ਜਾਂਦਾ ਉਹ ਤੁਸੀਂ ਇਹੋ ਜਿਹਾ ਕੰਮ ਤੇ ਕਦੀ ਪਾਲਿਬਾਨੀਆਂ ਨੇ ਆਪਣੇ ਲੋਕਾਂ ਨਾਲ ਨਹੀਂ ਕੀਤਾ ਜੋ ਹਰਿਆਣੇ ਦੀ ਸਰਕਾਰ ਨੇ ਪੰਜਾਬ ਦੀ ਕਿਸਾਨੀ ਨਾਲ ਕੀਤਾ। ਹੁਣ ਉੱਤੇ ਮੈਂ ਹਸਪੀਟਲ ਚੋਂ ਆਇਆ। ਤਕਰੀਬਨ ਜਿਹੜਾ 2.5 300 ਸਾਡਾ ਕਿਸਾਨ ਪਟੜ ਪਿਆ। ਉਹਦੇ ਵਿੱਚ ਜ਼ਿਆਦਾ ਦੁਨਾਲੀ ਦੀਆਂ ਜਿਹੜੇ ਸ਼ਰਲਿਆਂ ਵਾਲੇ ਕਾਰਤੂਸ ਹੁੰਦੇ ਮੈਂ ਉਹ ਜਟਕੀ ਬੋਲੀ ਦੱਸਣ ਲੱਗਾ। ਸ਼ਰਲਿਆਂ ਵਾਲੇ ਕਾਰਤੂਸ ਵਰਤੇ ਗਏ। ਉਹਦਾ ਕਾਰਨ ਇਹ ਸੀ ਸੋਚ ਪਹਿਲੀ ਗੱਲ ਤੇ ਵੇਖੋ ਇਹ ਹਿੰਦੁਸਤਾਨ ਦੀ ਆਰਮੀ ਕੋ ਵੈਪਨ ਨਹੀਂ ਇਹ ਹਿੰਦੁਸਤਾਨ ਦੀ ਪੁਲਿਸ ਕੋ ਵੈਪਨ ਨਹੀਂ ਦੁਨਾਲੀ ਇਹ ਪੈਰਾ ਮਿਲਟਰੀ ਫੋਰਸਸ ਕੋ ਹੈ ਪਹਿਲੀ ਗੱਲ ਤੇ ਦੀ ਇਨਵੈਸਟੀਗੇਸ਼ਨ ਹੋ ਜਾਨੀ ਇਹਨੀਆਂ ਦੁਨਾਲੀਆਂ ਕਿੱਥੋਂ ਆਈਆਂ ਫਿਰ ਹਰਿਆਣੇ ਪੁਲਿਸ ਦੇ ਨਾਲ ਚਿੱਟੇ ਕੱਪੜਿਆਂ ਦੇ ਵਿੱਚ ਸਿਵਲਿਅਨ ਕੱਪੜੇ ਤੇ ਇਹਨੇ ਲੋਕ ਕਿਸ ਤਰ੍ਹਾਂ ਇਹ ਜਿੰਨੇ ਵੀ ਸਾਡੇ ਵੀਰ ਪਟੜ ਹੋਏ ਨੇ ਸਾਰੀ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ ਸਾਰੇ ਪੰਜਾਬ ਦੇ ਏਰੀਏ ਦੇ ਵਿੱਚ ਤਕਰੀਬਨ 5 400 ਗਾਜ਼ ਅੰਦਰ ਵੜ ਕੇ ਪਹਿਲੇ ਟਾਇਰ ਕਿਸੇ ਝਲ ਮਾਰੇ ਗਏ ਨੇ ਉਹਨਾਂ ਨੂੰ ਪਿੱਛੇ ਕਰਕੇ ਜਿਹੜੇ ਬਕਾਇਆ ਕਾਬੂ ਆ ਗਏ ਉਹਨਾਂ ਦੇ ਟਰੈਕਟਰ ਭੰਨ ਦਿੱਤੇ ਗਏ ਟਾਇਰ ਭੰਨ ਦਿੱਤੇ ਉਹਨਾਂ ਦਾ ਨੁਕਸਾਨ ਕੀਤਾ ਗਿਆ ਚਾਰ ਪੰਜ ਸਾਡੇ ਲੋਕਾਂ ਨੂੰ ਕਿਸਾਨ ਭਰਾਵਾਂ ਨੂੰ ਤੇ ਬੋਰੀਆਂ ਵਿੱਚ ਬੰਨ ਕੇ ਚੋਕ ਕੇ ਲੈ ਗਏ ਜਿੰਨਾਂ ਚੋਂ ਇੱਕ ਸਾਡਾ ਭਰਾ ਜਿਹੜਾ ਰੋहतक ਦੇ ਪੀਜੀਆਈ ਚੋਂ ਤੁਹਾਨੂੰ ਪਤਾ ਹੈ ਹਾਈ ਕੋਰਟ ਦੀ ਕਾਨਰਬਲ ਹਾਈ ਕੋਰਟ ਦੇ ਇੰਟਰਵੈਂਸ਼ਨ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਲੈ ਕੇ ਆnder ਲੱਤਾਂ ਤੋੜ ਦਿੱਤੀਆਂ ਗਈਆਂ ਜਵਾੜੇ ਤੋੜ ਦਿੱਤੇ ਗਏ ਬਾਹਾਂ ਤੋੜ ਦਿੱਤੀਆਂ ਹੁਣ ਜਿੱਥੇ ਅਸੀਂ ਜਾਏ ਆ ਸਾਰੇ ਨੌਜਵਾਨ ਵੀਰਾਂ ਦੇ ਗੋਲੀਆਂ ਦੇ ਪੈਲਟ ਵਜੇ ਉਹਦਾ ਮਤਲਬ ਇਹ ਸੀ ਸੋਚੀ ਸਮਝੀ ਸਾਜਿਸ਼ ਦੇ ਨਾਲ ਇਹ ਪੈਲਟ ਤਾਂ ਮਾਰੇ ਕਿ ਇਹਦਾ ਤੁਮਾਕਾ ਜ਼ਿਆਦਾ ਹੁੰਦਾ ਡਰ ਤੇ ਖੌਫ ਜ਼ਿਆਦਾ ਹੋਏਗਾ ਲੀਥਲ ਇਹਨਾਂ ਨੇ ਜਿਹੜੇ ਵੱਡੇ ਕਾਰਤੂਸ ਸੀ ਉਹ ਐਲਜੀ ਉਹ ਨਹੀਂ ਭਰੇ ਜਿਹੜੇ ਛੋਟੇ ਸੀ ਉਹ ਤਾਂ ਭਰੇ ਨੇ ਕਿ ਇਹਦੇ ਏਸ ਦੇ ਨਾਲ ਫਟੜ ਵੀ ਜ਼ਿਆਦਾ ਹੋਣਗੇ ਭੱਜਣ ਵੀ ਜ਼ਿਆਦਾ ਇਹਦੀ ਪ੍ਰੋਪਰ ਇਨਕੁਆਰੀ ਹੋਈ ਚਾਹੀਦੀ ਜਿਹੜਾ ਸ਼ੁਭ ਕਰਨ ਸਿੰਘ ਲੜਕਾ ਸਾਡਾ ਬਠਿੰਡੇ ਮਾਨਸੇ ਹਲਕੇ ਦੀ ਜਿਹੜੀ ਡੈਥ ਹੋਈ ਹੈ ਅਸੀਂ ਡਿਮਾਂਡ ਕਰਾਂਗੇ ਭਗਵੰਤ ਮਾਨ ਭਗਵੰਤ ਮਾਨ ਜੀ ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ ਬਰਗਾੜੀ ਤੇ ਬਹਿਬਲ ਕਲਾਂ ਚ ਹੋਈ ਮੌਕੇ ਤੇ ਆ ਕੇ ਸਾ ਪ੍ਰਕਾਸ਼ ਸਿੰਘ ਬਾਦਰੀਆ ਸੁਖਬੀਰ ਸਿੰਘ ਬਾਦਲ ਨੇ ਪੈਰ ਨਹੀਂ ਚੁੱਕੀ ਇਹਨਾਂ ਨੂੰ ਤੋਂ ਹੁਕਮ ਆਇਆ ਤੁਹਾਡੀ ਪੁਲਿਸ ਨੇ ਫਾਇਰ ਕੀਤਾ ਤਾਂ ਉਹਨਾਂ ਨੂੰ ਵਿੱਚ ਪਾਇਆਗੇ ਇਹ ਵੀ ਜਿਹੜੀ ਫਾਇਰਿੰਗ ਹੋਈ ਹੈ ਇਹ ਬਕਾਇਦਾ ਤੌਰ ਸਾਰੇ ਪੰਜਾਬ ਦਾ ਮੰਨਣਾ ਅਨਿਲ ਵੇਜ ਜਿਹੜਾ ਹੁਮ ਮਿਨਿਸਟਰ ਹੈ ਹਰਿਆਣੇ ਦਾ ਇਹ ਉਹਦੀ ਡਾਇਰੈਕਸ਼ਨ ਤੇ ਕੀਤੀ ਗਈ ਕੋਈ ਵੀ ਐਸਪੀ ਜਾਂ ਕੋਈ ਵੀ ਡੀਸੀ ਆਪਣੇ ਲੈਵਲ ਤੇ ਐਡੀ ਵੱਡੀ ਕਾਰਵਾਈ ਨਹੀਂ ਕਰ ਲੋ ਅਸੀਂ ਮੰਗ ਮੰਗ ਰਹੇ ਹਾਂ ਕਿ ਪਹਿਲੇ ਐਫ ਆਈ ਆਰ ਚ ਸਿੱਧੇ ਤੌਰ ਅਨਿਲ ਵੇਜ ਦਾ ਨਾ ਦਿੱਤਾ ਜਾਏ 300 ਸਾਡੇ ਜਿਹੜਾ ਕਿਸਾਨ ਭਰਾ ਬੈਠਾ ਉਹਨਾਂ ਦੀ ਇੰਡੀਵਿਜੂਅਲ ਐਫ ਆਈ ਆਰਾਂ ਕੱਟੀਆਂ ਜਾਣ ਉਹਨਾਂ ਦੇ ਕੇਸਸ ਰਜਿਸਟਰ ਕੀਤੇ ਜਾਣ ਇੱਕ ਹੋਰ ਹੈ ਮੈਂ ਤੁਹਾਨੂੰ ਉਹ ਸੁਭ ਕਰਨ ਸਿੰਘ ਦੇ ਮੈਂ ਤੁਹਾਨੂੰ ਦੱਸਣਾ ਚਾਹਨਾ ਆਨਰੇਬਲ ਸੁਪਰੀਮ ਕੋਰਟ ਦੀ ਬਕਾਇਦਾਤ ਔਰ ਰੂਲਿੰਗ ਹੈ ਕਿ ਟੈਰੀਟੋਰੀਅਲ ਡਿਸਪਿਊਟ ਚ ਪੈਣ ਦੀ ਲੋੜ ਨਹੀਂ ਹਰਿਆਣਾ ਕਹਿੰਦਾ ਸਾਡੇ ਏਰੀਆ ਵਿੱਚ ਹੈ ਪੰਜਾਬ ਵਿੱਚ ਹੀ ਸੀ बटे ਦੇ ਡਿਸਪਿਊਟ ਚ ਪੈਣ ਦੀ ਲੋੜ ਨਹੀਂ ਉਹਨਾਂ ਕਿਹਾ ਜ਼ੀਰੋ ਐਫ ਆਈ ਆਰ ਪਹਿਲੇ ਕਟੋ ਇਹ ਐਫ ਆਈ ਆਰ ਕੱਟੀ ਜਾਏ ਪੋਸਟਮਾਰਟਮ ਹੈ ਅੱਜ ਵੀ ਵੇਖੋ ਮੈਨੂੰ ਅਫਸੋਸ ਨਾ ਕਹਿਣਾ ਪਿਆ ਕਿ ਭਗਵੰਤ ਮਾਨਜੀ ਅੰਡਰ ਪ੍ਰੈਸ਼ਰ ਹੋਮ ਮਿਨਿਸਟਰ ਅੰਡਰ ਪ੍ਰੈਸ਼ਰ ਇਹਨਾਂ ਦੇ ਡਾਕਟਰ ਅੰਡਰ ਪ੍ਰੈਸ਼ਰ ਨੇ ਅਜੇ ਸਾਰਿਆਂ ਦੇ ਜਿਸਮ ਦੇ ਵਿੱਚ ਜਿਹੜੇ ਸ਼ਰਲੇ ਨੇ ਉਹਨਾਂ ਦੇ ਜਿਸਮ ਚ ਪਏ ਨੇ ਕੋਈ ਬਾਹਰ ਕੱਢਿਆ ਨਹੀਂ ਗਿਆ ਬਕਾਇਦਾ ਤੌਰ 'ਤੇ ਉਹਨਾਂ ਦਾ ਜਿਹੜੇ ਉਹਨਾਂ ਦੇ ਹੋਏ ਨੇ ਐਕਸਰੇਜ਼ ਹੋਏ ਨੇ ਉਹਨਾਂ ਵਿੱਚ ਪੈਲਟ ਸ਼ੋਅ ਰਿਹਾ ਪੈਲਟ ਕਿਉਂ ਨਹੀਂ ਕੱਢੇ ਜਾ ਰਹੇ ਕਿਉਂਕਿ ਜੋ ਬਾਹਰ ਕੱਢੇ ਜਾਣਗੇ 307 ਦਾ ਕੇਸ ਰਜਿਸਟਰ ਕਰਨਾ ਪੈਣਾ ਇਹ ਹੁਣ ਭਗਵੰਤ ਮਾਨਜੀ ਕਿੰਨਾ ਚਿਰ ਤੁਸੀਂ ਪੰਜਾਬ ਦੇ ਲੋਕਾਂ ਕੋ ਭਜੋਗੇ ਕਿੰਨਾ ਚਿਰ ਤੁਸੀਂ ਸੈਂਟਰ ਦੀ ਵਿਚੋਲਗੀ ਕਰੋਗੇ ਬਾਹਰ ਨਿਕਲੋ ਇਹ ਕਿਨੇ ਕੋਈ ਵੱਡੀ ਸਾਜਿਸ਼ਾ ਜੀ ਭਗਵੰਤਪານ ਜਿਹੜਾ ਬੀਜੀ ਦਾ ਰਲ ਕੇ ਐਡੀ ਵੱਡੀ ਗੇਮ ਪੰਜਾਬ ਦੇ ਵੇਖੋ ਮੈਂ ਮੈਂ ਇੱਥੇ ਵੇਖੋ ਇਸ ਟਾਈਮ ਅਸੀਂ ਕਿਸਾਨਾਂ ਦੇ ਮਸਲੇ 'ਤੇ ਆਏ ਹਾਂ ਮੈਂ ਸਿੱਧੇ ਤੌਰ ਕੋਈ ਇਹੋ ਜਿਹਾ ਇਲਜ਼ਾਮ ਲਗਾਣਾ ਨਹੀਂ ਚਾਹੁੰਦਾ ਅੱਛਾ ਇੱਕ ਮੈਂ ਇੱਕ ਮਿੰਟ ਮੈਂ ਇਹੀ ਗੱਲ ਕਹੂੰਗਾ ਭਗਵੰਤਪਾਲ ਨੂੰ ਆ ਟਾਈਮ ਆ ਗਿਆ ਮਾਨ ਸਾਹਿਬ ਲੀਡਰ ਨੂੰ ਕਿਹਾ ਜਾਂਦਾ ਜਿਹੜਾ ਮੌਕੇ ਤੇ ਆਜੇ ਆਪਣੇ ਲੋਕਾਂ ਨਾਲ ਆਪਣੀ ਕਿਸਾਨੀ ਨਾਲ ਆਪਣੇ ਸੂਬੇ ਨਾਲ ਖੜਾ ਹੋ ਹੌਣ ਤਾਂ ਇੱਕ ਮਿੰਟ ਹੁਣ ਟਾਈਮ ਆਇਆ ਉਹਨੇ ਵਿਚਲਾ ਕੰਮ ਨਹੀਂ ਹੋਣਾ ਜਾਂ ਤੈਨੂੰ ਪੰਜਾਬ ਨਾਲ ਖਲੋਣਾ ਪੈਣਾ ਜਾਂ ਤੈਨੂੰ ਸੈਂਟਰ ਨਾਲ ਤੇ ਰਹਿਣੇ ਨਾਲ ਖਲੋਣਾ ਪੈਣਾ ਤਾਂ ਇਸ ਗੱਲ ਕਾਰਨ ਪਹਿਲੀ ਮਾਰਚ ਤੋਂ ਅਸੈਂਬਲੀ ਸੈਸ਼ਨ ਹੋਣੇ ਅਸੀਂ ਇਹ ਸੈਸ਼ਨ ਚੱਲਣ ਨਹੀਂ ਦੇਣਾ ਜਿੰਨਾ ਚਿਰ ਇਹ ਪਹਿਲੇ ਫੈਸਲੇ ਐਫਆਈ 11 ਦਾ ਹੁੰਦਾ جن ایک پروویژن ہے انڈین پینل کوڈ ਦੇ ਵਿੱਚ ਤੇ ਜੇ ਕੋਈ ਕਿਸੇ چلتی روڈ ਨੂੰ بلاک ਕਰੂਗਾ ਪਰਮਨੈਂਟਲੀ ਉਹਦੇ پرچہ درج ਹੁੰਦਾ ਹੈ پروویژن ਹੈ ਹਾਂ ਬਿਲਕੁਲ ਇਹ ਹਰਿਆਣਾ ਸਰਕਾਰ ਤੇ ਆਫਾਈਰ ਨੂੰ ਕਰ ਚੁੱਕੀ ਮੈਂ ਕਹਿੰਦਾ ਪਹਿਲੇ ਆ ਜਿਹੜਾ ਐਡਾ سنگੀਨ ਜੁਰਮ ਕੀਤੇ ਕਤਲ ਕੀਤੇ ਪਹਿਲੇ ਉਹਨਾਂ ਦੀ ਤੇ ਕਰ ਲੋ ਸੜਕ ਦੀ ਤੇ ਬਾਅਦ ਚ ਵੀ ਕਰ ਲਾਂਗੇ ਬਈ ਉਹ ਬਿਸਰਾ ਬਿਗੜਾ ਬਿਗੜਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਪ੍ਰਿਤਪਾਲ ਨੂੰ ਉਹਨਾਂ ਨੇ ਕੱਲ বিজে ਜ ਬਚਾਇਆ ਜਿਹੜੀ ਹੁਮਕਾ ਸਰਕਾਰ ਨੂੰ ਅਦਾ ਕਰਨੀ ਚਾਹੀਦੀ ਸੀ ਉਹ ਫਿਰ ਬਜਟੀਆਂ ਵਾਰੇ ਮੇਰੀ ਬੇਨਤੀ ਇੱਕ ਸੁਣ ਲੋ ਮੈਂ ਕਿਸੇ ਇੰਡੀਵਿਜੂਅਲ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ ਹਰ ਪੰਜਾਬੀ ਜਿਹੜਾ ਇੱਕ ਦੂਜੇ ਦੀ ਮਦਦ ਕਰ ਰਿਹਾ ਸੀ ਉਹਨੂੰ ਵੈਲਕਮ ਕਰ ਜਿਹੜਾ ਇੱਕ ਕੋਈ ਕਿਸੇ ਪਾਰਟੀ ਨੂੰ ਫੇਰ ਕਰਾਵਾਂਗੇ ਪੋਸਟਮਾਰਟਮ ਫੇਰ ਅਸੀਂ ਬਾਕੀ ਦਾ ਕੰਮ ਕਰਾਂਗੇ ਪੰਜ ਦਿਨਾਂ ਦਾ ਬਿਜਲੀ ਦੀ ਮੀਟਿੰਗ ਦੇ ਨਾਲ ਅਸਰ ਆ ਪਈ ਆ ਪਰ ਪ੍ਰਸ਼ਾਸਨ ਵੱਲੋਂ ਵੀ ਉਹਦੀ ਤੇਜ਼ ਮਿਲਵਾ ਰਹੇ ਨੇ ਸਿਕਿਉਰਟੀ ਲਾਈ ਦੀ ਕੀ ਪੰਜਾਬ ਪਾਉਂਗੇ ਰੱਖਿਆ ਹੋਰ ਵਿਰੋਧੀ ਪਾਰਟੀਆਂ ਇਕੱਠੀਆਂ ਆ ਗਏ ਪੰਜਾਬ ਸਰਕਾਰ ਦੇ ਵਿਰੋਧ ਪਨਾਰ ਗਿਆ ਕਿਉਂ ਉਸ ਬੱਚੇ ਦਾ ਸੰਦਾਰ ਕੀਤਾ ਜਾ ਦੇ ਦੇਖੋ ਮੇਰੀ ਸੁਣ ਲੋ ਅਸੀਂ ਦਬਾਅ ਬਣਾਉਣ ਵਾਸਤੇ ਤੇ ਪ੍ਰਤਾਪ ਸਿੰਘ ਬਾਜਵੇ ਇੱਥੇ ਆਇਆ ਹੈ ਲੀਡਰ ਆਫ ਦੀ ਆਪੋਜੀਸ਼ਨ ਜੀ ਆਇਆ ਹੈ ਦਬਾਅ ਬਣਾਉਣ ਵਾਸਤੇ ਹੀ ਆਇਆ ਹੈ ਭਗਵੰਤ ਮਾਨ ਜੀ ਪੰਜਾਬ ਦੇ ਲੋਕਾਂ ਨਾਲ ਖਲੋਣਾ ਪੈਣਾ ਐਫ ਆਈ ਆਰ ਦਰਜ ਕਰੋ ਜੀ ਮੈਨੂੰ ਦੱਸੋ ਮੈਂ ਤੁਹਾਨੂੰ ਬਹਿਬਲ ਕਰਾਂ ਦਾ ਤੇ ਉਹਦਾ ਆਲਰੇਡੀ ਕਹਿ ਦੱਸੇ ਹੀ ਹੈ ਸਾਰਾ ਮਸਲਾ ਕਿ ਜੇ ਉਦੋਂ ਹੋਇਆ ਤੋ ਇਸੇ ਤਰ੍ਹਾਂ ਐਫ ਆਈ ਆਰ ਤੁਸੀਂ ਦਰਜ ਕਰੋ ਐਫ ਆਈ ਆਰ ਦਰਜ ਕਰੋਗੇ ਦੇ ਸੈਂਟਰ ਨਾਲ ਛੋੜਾ ਫੇਰ ਇਹਨਾਂ ਦੀ ਚੱਲ ਨਹੀਂ ਸਕੀ। ਮਾਜਬਾ ਸਾਹਿਬ ਕਿਵੇਂ ਦੇਖਦੇ ਹੋ ਕਿ ਕਿ ਕੇਂਦਰ ਤੇ ਨਾਲ ਗੱਲਬਾਤ ਰੁਕੀ ਹੈ। ਤੁਸੀਂ ਤਰਫ ਪੰਜਾਬ ਸਰਕਾਰ ਤੇ ਕਿਸਾਨ ਆਪਰੇ ਸਾਹਮਣੇ। ਇਸ ਪੀ ਨੂੰ ਕਿਵੇਂ ਜਿਹੜਾ ਮੇਨਟੇਨ ਕੀਤਾ ਜਾਵੇ ਕਿਉਂਕਿ ਇੱਕ ਤਰਫ ਕੇਂਦਰ ਤੇ ਨਾਲ ਮੀਟਿੰਗ ਦਾ سلسلہ ਜਿਹੜਾ ਰੁਕ ਚੁੱਕਾ ਹੈ। ਇੱਕੋ ਇੱਕ ਮੇਰੀ ਗੱਲ ਮੋٹے ਤੌਰ 'ਤੇ ਸਮਝ ਲਓ। ਇਲੈਕਸ਼ਨ ਆਣ ਵਾਲੀਆਂ ਨੇ। ਆਹ ਜਿਹੜੀ ਤੁਸੀਂ ਗੱਲਾਂ ਕਰਦੇ ਹੋ ਐਮਐਸਪੀ ਦੀਆਂ ਜਾਂ ਕੇਸ ਵਾਪਸ ਲੈਣ ਦੀਆਂ ਜਾਂ ਫਾਈਨੈਂਸ਼ਲੀ ਕੰਪਨਸੇਟ ਕਰਨ ਦੀਆਂ। ਇਹਦੇ 35-40 ਮੀਟਿੰਗਸ ਜਦੋਂ ਤਿੰਨ ਕਾਲੇ ਕਾਨੂੰਨ ਵਾਪਸ ਲੈ ਲਏ ਨੇ ਐਸਕੇਮ ਦੇ ਨਾਲ ਸਾਰੀ ਸੈਂਟਰਲ ਗਵਰਨਮੈਂਟ ਦੀ ਹੋ ਚੁੱਕੀ ਹੈ ਤੇ ਉਹਨਾਂ ਦੇ ਪੋਟਿਆਂ ਤੇ ਇਹ ਕਿਹੜੀ ਕੋਈ ਨਵੀਂ ਗੱਲ ਏ ਸੈਂਟਰ ਤੋਂ ਕੋਈ ਆਸ ਉਮੀਦ ਨਾ ਰੱਖੋ ਵੇਖੋ ਮੋਟੀ ਗੱਲ ਸਮਝ ਲਓ ਜਾਂ ਕਾਰਪੋਰੇਟ ਵਰਲਡ ਦਾ ਫਾਇਦਾ ਹੋ ਸਕਦਾ ਜਾਂ ਕਿਸਾਨੀ ਦਾ ਹੋ ਸਕਦਾ ਦੁਨੀਆ ਭਰ ਦੇ ਵਿੱਚ ਜਿਹੜਾ ਕਿਸਾਨੀ ਨਾਲ ਖਲੋ ਗਿਆ ਉਹ ਕਾਰਪੋਰੇਟ ਵਰਲਡ ਨਾਲ ਨਹੀਂ ਖਲੋ ਸਕਦਾ ਜਿਹੜਾ ਕਾਰਪੋਰੇਟ ਵਰਲਡ ਨਾਲ ਖਲੋ ਗਿਆ ਉਹ ਫਿਰ ਕਿਸਾਨੀ ਨਾਲ ਵੀ ਖਲੋਸਾ ਤੇ ਜਿਹੜਾ ਕੈਪਟਨ ਅਮਰਿੰਦਰ ਸਿੰਘ ਮਿਲ ਕੇ ਆਏ ਨੇ ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਵਿਖੋ ਬੇਨਤੀ ਕੈਪਟਨ ਸਾਹਿਬ ਦੀ ਤੇ ਵਿਖੋ ਬਦਕਿਸਮਤੀ ਦੀ ਗੱਲ ਹੈ ਪੰਜਾਬ ਸੁੱਕਣੇ ਪਿਆ ਪੰਜਾਬ ਦੇ ਕਿਸਾਨੀ ਜਿਹੜੀ ਹੈ ਉਹਨਾਂ ਨੂੰ ਸਾਡੇ ਨੌਜਵਾਨ ਬੱਚੇ ਹਸਪਤਾਲਾਂ ਚ ਪਏ ਨੇ ਕੈਪਟਨ ਸਾਹਿਬ ਆਪਣੀ ਘਰ ਦੀ ਨੂੰ ਪਾਰਲੀਮੈਂਟ ਦੀ ਸੀਟ ਜਿਤਾਉਣ ਵਾਸਤੇ ਹੁਣ ਇਹ ਇਸ ਅਲਾਈਅੰਸ ਦੇ ਚੱਕਰ ਚ ਪਏ ਦੇ ਵਿਖੋ ਤੁਸੀਂ ਕਪਤਾਨ ਸਾਹਿਬ ਤੋਂ ਮੈਂ ਆਸ਼ ਕਰੂੰਗਾ ਕਪਤਾਨ ਸਾਹਿਬ ਪੰਜਾਬ ਨੇ ਦੋ ਵਾਰ ਮੁਕਤੰਤਰੀ ਬਣਾਇਆ ਤੁਹਾਨੂੰ ਇੱਜ਼ਤ ਦਿੱਤਾ ਸਨਮਾਨ ਦਿੱਤਾ ਪੰਜਾਬ ਦੀ ਕਿਸਾਨੀ ਨਾਲ ਖਲੋ ਪੰਜ ਪਾਦਾ ਕਿਹੜਾ ਛੱਡੋ ਪੰਜਾਬ ਦੇ ਲੋਕਾਂ ਨੇ ਛੱਡੋ ਹਰਿਆਣਾ ਦੇ ਨਾਲ ਪਾਰਟੀ ਦਾ ਗੱਠ ਜੋੜ ਹੋ ਗਿਆ ਤੁਸੀਂ ਜਾਓਗੇ ਪ੍ਰਚਾਰ ਕਰਨ ਕਿਹਦੇ ਦੀ ਅਸੀਂ ਕਿਤੇ ਨਹੀਂ ਜਾਵਾਂਗੇ ਅਸੀਂ ਪੰਜਾਬ ਦੇ ਵਿੱਚ ਵੇਖੋ ਪਹਿਲੇ ਹੱਥੋਂ ਹੀ ਤੁਹਾਨੂੰ ਮੈਂ ਦੱਸਿਆ ਸੀ ਸਾਡੀ ਕਲੀਅਰ ਕਟ ਹੈ ਛੇ ਮਹੀਨੇ ਪਹਿਲੇ ਅਸੀਂ ਸਾਡਾ ਕੋਈ ਆਪ ਦਾ ਪੰਜਾਬ ਚ ਲੈਣ ਦੇ ਨਹੀਂ ਫਿਰ ਇੱਕ ਦੂਜਾ ਸਾਪ ਤੋਂ ਉਹ ਬਿਆਨ ਵੀ ਦੇਣੇ ਪੈਣਗੇ ਤੇ ਰੋਜ਼ ਦੇ ਰਹੇ ਕਿਤੇ ਹੋਰ ਇੱਥੇ ਮੈਂ ਇਹ ਆਪ ਦੇ ਖਿਲਾਫ ਹੀ ਆਇਆ ਹਾਂ ਇਹਨਾਂ ਦੇ ਆਕੇ ਛੋੜਾ ਹੈ ਹਰਿਆਣਾ ਦੀ ਲਿਸਟ ਚ ਨਾਮ ਆ ਕੇ ਪ੍ਰਚਾਰ ਕਰਨ ਜਾਣ ਮੈਂ ਬਿਲਕੁਲ ਨਹੀਂ ਜਾਵਾਂਗਾ ਨਾ ਮੈਨੂੰ ਮੈਂ ਆਪਣੀ ਜੋ ਆਪਣੇ ਹਰ ਸਵਾਰੀ ਆਪਣੇ ਸਮਾਨ ਦੀ ਜ਼ਿੰਮੇਵਾਰ ਹਾਂ ਤੇ ਮੈਨੂੰ ਪੁੱਛਿਆ ਮੈਂ ਜਵਾਬ ਦਿੰਦਾ ਹੁਣ ਹੁਣ ਬਾਕੀ ਸਮਾਨ ਚੁੱਕਣ ਨੂੰ ਤਿਆਰ ਲੈ ਕੇ ਛੱਡਣ ਨੂੰ ਤਿਆਰ ਹੋ ਤੇ ਉਹ ਹੀ ਦੱਸ ਸਕਦਾ ਮੈਂ ਨਹੀਂ ਜਾਊਗਾ ਲੱਗਦਾ ਕਿ ਜਿਸ ਤਰ੍ਹਾਂ ਘੱਟ ਜੋੜਦਾ ਜਵਾਬ ਦਿੰਦਾ ਕਿ ਇੰਡੀਪੈਂਡੈਂਟ ਬਾਕੀ ਬਸੇ ਸ਼ੇਅਰਿੰਗ ਹੋ ਗਈ ਹੈ ਪੰਜਾਬ ਦਾ ਜਵਾਬ ਹੀ ਹੈ ਲੱਗਦਾ ਕਿ ਕਾਂਗਰਸ ਸਰਵਾਈਵ ਨਹੀਂ ਕਰੇਗੀ ਪੰਜਾਬ ਦੇ ਵਿੱਚ ਕਾਂਗਰਸ ਸਰਵਾਈਵ ਵੀ ਨਹੀਂ ਕਰੇਗੀ ਚੜ੍ਹਦੀ ਕਲਾ ਚ ਰਹੇਗੀ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਨਾਲ ਕਿਸਾਲਾ ਦੀ અપਾਰ ਕਿਰਪਾ ਨਾਲ ਪੰਜਾਬ ਦੇ ਲੋਕਾਂ ਦੀ અપਾਰ ਕਿਰਪਾ ਨਾਲ ਡਟ ਕੇ ਪੰਜਾਬ ਨਾ ਖਲੋਤੇ ਆ ਪੰਜਾਬ ਦੀ ਕਿਸਾਨੀ ਨਾ ਖਲੋਤੇ ਆ ਆਪਣੇ ਆਪ ਹੀ ਲੋਕ ਸਾਡੇ ਨਾਲ ਚੱਲਣਗੇ ਉਹਨਾਂ ਨੂੰ ਪਤਾ ਹੈ ਕਿ ਕਿਹੜੀ ਪਾਰਟੀ ਦਮ ਰੱਖ ਕੇ ਸੈਂਟਰ ਨਾਲ ਕੰਪਰੋਮਾਈਜ਼ ਨਹੀਂ ਪੰਜਾਬ ਦੇ ਇੱਕ ਮੰਤਰੀ ਸੀ ਕਹਿੰਦੇ 5 ਮਿੰਟਾਂ ਦੇ ਵਿੱਚ ਐਮਐਸਪੀ ਦੇ ਦਾਂਗੇ ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ 2 ਦਿਨ ਪਹਿਲੇ ਆਨਰੇਬਲ ਸਪੀਕਰ ਸਦਾਰ ਕੁਲਤਾਰ ਸਿੰਘ ਸੰਧਵਾ ਸਾਹਿਬ ਨੂੰ ਮੈਂ ਮਿਲ ਕੇ ਆਇਆ ਮੈਂ ਚਿੱਠੀ ਦੇ ਕੇ ਆਇਆ ਸੰਧਵਾ ਸਾਹਿਬ ਕਲੈਕਸ਼ਨਾਂ ਤੋਂ ਪਹਿਲੇ ਕੇਜਰੀਵਾਲ ਸਾਹਿਬ ਨੇ ਫਿਰ ਭਗਵੰਤ ਮਾਨ ਜੀ ਨੇ ਫਿਰ ਸਾਡੀ ਪੈਨ ਅਨਮੋਲ ਗਗਨ ਮਾਨ ਨੇ ਗੱਲ ਕਹੀ ਸੀ ਜਿੱਦ ਦਿਲ ਸੈਂਟਰ ਭੱਜ ਗਿਆ 22 ਫਸਲਾਂ ਤੇ ਐਮਐਸਪੀ ਅਸੀਂ ਦਵਾਂਗੇ ਹੁਣ ਟਾਈਮ ਆਇਆ ਵਾਕਿਆ ਆ ਜਿਹੜਾ ਹੁਣ ਸੈਸ਼ਨ ਆਨ ਲੱਗਾ ਤੁਸੀਂ ਇਸ ਨੂੰ ਲੀਗਲਾਈਜ਼ ਕਰੋ ਹੁਣ ਜੇ ਸੈਂਟਰ ਨਾ ਵੀ ਚੁੱਕੇ ਇਹ ਸਾਰੀਆਂ ਫਸਲਾਂ ਐਮਐਸਪੀ ਦੇ ਰੇਟ ਤੇ ਪੰਜਾਬ ਦੀ ਸਰਕਾਰ ਚੁੱਕੇਗੀ ਇੱਕ ਇੱਕ ਮਿੰਟ ਇੱਕ ਮਿੰਟ 2 ਮਿੰਟ ਮੇਰੇ ਵੱਲ ਧਿਆਨ ਅਸੀਂ ਪਿਛਲੀ ਜਦੋਂ ਕਾਂਗਰਸ ਦੀ ਗਵਰਨਮੈਂਟ ਸੀ ਮੋਦੀ ਦੇ ਖਿਲਾਫ ਇੱਕ ਬਿੱਲ ਲੈ ਕੇ ਆਏ ਸੀ ਕਿ ਸਿਵਲ ਪ੍ਰੋਸੀਜਰ ਕੋਡ ਜਿਹੜਾ ਹੈ ਹਿੰਦੁਸਤਾਨ ਦਾ ਉਹਦੇ ਵਿੱਚ ਤਰਮੀਮ ਅਸੀਂ ਕਹੀ ਸੀ ਕਰੋ ਜਿਹਦੇ ਨਾਲ ਕੋਈ ਵੀ ਵਪਾਰੀ ਫਸਲ ਐਮਐਸਪੀ ਤੋਂ ਥੱਲੇ ਖਰੀਦੇਗਾ ਉਹਨੂੰ 3 ਸਾਲ ਦੀ ਕੈਦ ਹੋਈ ਆਨਰੇਬਲ ਗਵਰਨਰ ਨੇ ਵੀਪੀ ਬਜਨੌਰ ਸਾਹਿਬ ਨੇ ਉਹ ਫਾਈਲ ਰਾਸ਼ਟਰਪਤੀ ਕੋ ਕੱਲੀ ਮਾਨ ਸਾਹਿਬ ਨੂੰ ਮੈਂ ਵੀ ਕਹੂੰਗਾ ਉਹ ਵੀ ਫਾਈਲ ਵਾਪਸ ਮਗਾਓ ਕਾਨੂੰਨ ਪੰਜਾਬ ਦੇ ਵਿੱਚ ਇੱਕ ਤੇ ਲੈ ਕੇ ਆਓ ਕਿ ਅਸੀਂ ਐਮਐਸਪੀ ਤੇ ਸਾਰੀਆਂ ਫਸਲਾਂ ਬਾਈ ਖਰੀਦਾਂਗੇ ਕਿਉਂਕਿ ਤੁਸੀਂ ਸਾਰੇ ਸੁਣ ਚੁੱਕੇ ਹੋ ਮਾਨ ਸਾਹਿਬ ਨੂੰ ਕੇਜਰੀਵਾਲ ਨੂੰ ਵੀ ਤੇ ਅਨਮੋਲ ਕਾ ਕਰਨਾ ਦੂਜੀ ਗੱਲ ਇਹ ਜਿਹੜਾ ਫਸਲ ਇਸ ਤੋਂ ਘੱਟ ਖਰੀਦੇਗਾ ਉਹਨੂੰ ਤਿੰਨ ਸਾਲ ਦੀ ਅਸੀਂ ਕੈਦ ਕਰਾਂਗੇ ਉਹ ਫਾਈਲ ਰਾਸ਼ਟਰਪਤੀ ਕੋ ਪਈ ਹੈ ਵਾਪਸ ਲਿਭਾਓ ਕਿ ਪੰਜਾਬ ਦੇ ਲੋਕਾਂ ਨਾਲ ਖੜੇ ਹੋਵੋ ਭਾਈ ਸਾਹਿਬ ਇੱਕ ਹੀ ਚੀਜ਼ ਤੋਂ ਮਾਨਸਾਨ ਜੀ ਕਹਿੰਦੇ ਸੀ ਕਿ ਪਹਿਲਾਂ ਪੋਸਟ ਮਾਰਡਮ ਹੋ ਜਾਂਦੋ ਇਹ ਪਰਚਾ ਨਹੀਂ ਕਰਾਂਗੇ ਐਫਆਈਆਰ ਦਰ ਬਿਲਕੁਲ ਗਲਤ ਹੈ ਪਹਿਲੇ ਐਫਆਈਆਰ ਹੋਏਗੀ ਫਿਰ ਪੋਸਟਮਾਰਟ ਟੈਕਨੀਕਲੀ ਗਲਤ ਹੈ ਬਿਲਕੁਲ ਸੱਲੇ ਕਰ ਰਹੇ ਜੀਗਾ ਨਾ ਫਿਰ ਇਹ ਬਕਾਇਦਾ ਤੌਰ ਤੇ देयर इज नो ਬਾਈਂਡਿੰਗ ਕਾਨੂੰਨੀ ਤੌਰ ਤੇ ਮੈਂ ਦੱਸ ਰਿਹਾ ਜ਼ੀਰੋ ਐਫਆਈਆਰ ਪਹਿਲੇ ਹੁੰਦੀ ਤੁਸੀਂ ਮੈਨੂੰ ਦੱਸੋ ਜਿੱਥੇ ਵੀ ਕ੍ਰਾਈਮ ਹੁੰਦਾ ਪਹਿਲੇ ਐਫਆਈਆਰ ਹੁੰਦੀ ਹੈ ਪੋਸਟਮਾਰਟ ਬਾਅਦ ਚ ਹੁੰਦਾ ਕਦੀ ਪੋਸਟਮਾਰਟੋਂ ਪਹਿਲੇ ਕਰਕੇ ਮਗਰੋਂ ਐਫਆਈਆਰ ਦਰਜ ਕਰਦੇ ਸੁਣਿਆ ਹੈ ਹੋ ਸਕਦਾ ਹੈ ਸੱਚਾ ਅਧਿਕਾਰੀ ਕਾਰਵਾਈ ਕਰਕੇ ਕਰਦੇ ਨੇ ਅੱਛਾ ਜਤਾਇਆ ਜੀ ਕਿ ਪੰਜਾਬ ਸਰਕਾਰ ਪ੍ਰੈਸ਼ਰ ਮਣਾਉਂਦਾ ਕੰਮ ਕਰ ਰਹੀ ਹੈ ਨੁਮਾਇंदे ਭੇਜਦੀ ਹੈਗੀ ਹੈ ਕਾਲਿਕ ਮਾ ਦਾ ਬਿਆਨ ਦੇ ਸਾਹਮਣੇ ਆ ਗਿਆ ਉਹ ਕਹਿੰਦੇ ਮੈਂ ਜਿਹੜੀ ਆਪਣੇ ਬੇਟੇ ਦਾ ਚਾਹੁੰਦੀ ਕਿ ਸੰਸਕਾਰ ਕਰ ਦਿੱਤਾ ਜਾਵੇ ਦੇਖੋ ਮੇਰੀ ਮੇਰੀ ਬੇਨਤੀ ਸੁਣ ਲੋ ਜਦੋਂ ਵੀ ਪੰਜਾਬ ਚ ਇਸ ਕਿਸਮ ਦਾ ਮੌਕਾ ਆਇਆ ਇਹਨਾਂ ਨੇ 2-3 ਪੱਕੇ ਅਫਸਰ ਪੰਜਾਬ ਪੁਲਿਸ ਨੇ ਛੱਡੇ ਨੇ ਜਿਹਦੇ ਵਿੱਚ ਇੱਕ ਜਸਕਰਨ ਸਿੰਘ ਨਾਕ ਐਡੀਜੀਪੀ ਹੈ ਉਹ ਮੂਸੇਵਾਲੇ ਸਾਹਿਬ ਦੇ ਵੀ ਜਦੋਂ ਪਹਿਲੀ ਵਾਰ ਇਹ ਹੋਇਆ ਇਹੀ ਬੰਦੇ ਸਨ ਜਿਹੜੇ ਇਹ ਗੱਲ ਕਹਿੰਦੇ ਸੀ ਕਿ ਉਹਨਾਂ ਦੀ ਲਾਸ਼ ਨੂੰ ਨਾ ਬਾਹਰ ਰੱਖੋ ਸੰਸਕਾਰ ਇਮੀਡੀਏਟਲੀ ਕਰਾਓ ਅਸੀਂ ਕਾਤਲ ਪੜਾਂਗੇ ਅਸੀਂ ਵੈਪਨ ਰਿਕਵਰ ਕਰਾਂਗੇ ਜਿਨ੍ਹਾਂ ਨੇ ਕਤਲ ਕਰ ਸਾਰੇ ਬਸ ਹੁਣ ਇਹ ਹੈ ਕਿ ਤੁਸੀਂ ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਰੀ ਦੁਨੀਆ ਦੇ ਇਸ ਕਿਸਮ ਦੀਆਂ ਕਿਸਾਨਾਂ ਵਿਆ ਮੂਵਮੈਂਟਸ ਸਭ ਵਿਸ਼ੇਸ਼ ਤੌਰ ਤੇ ਯੂਰਪ ਵਿੱਚ ਚੱਲ ਫ੍ਰੈਂਚ ਪ੍ਰੈਜ਼ੀਡੈਂਟ ਬੈਕਗ੍ਰਾਉਂ ਜਿਹੜੇ ਨੇ ਉਹਨਾਂ ਨੇ ਫ੍ਰਾਂਸ ਦੇ ਵਿੱਚ ਬੈਠੇ ਹੋਏ ਕਿਸਾਨਾਂ ਨੂੰ ਬੁਕਾਇਦਾ ਤੇ ਖੁਦ ਆ ਕੇ ਮਿਲੇ ਫ੍ਰਾਂਸ ਚੱਲ ਰਹੀ ਜਰਮਨੀ ਚੱਲ ਰਹੀ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਚੱਲਦੀ ਇਹ ਬੜੀ ਵੱਡੀ ਬੱਦਕਿਸਮਤੀ ਦੀ ਗੱਲ ਹੈ ਕਿ ਜੇ ਕਿਸਾਨ ਵੀਰ ਆਪਣੀ ਗੱਲ ਹਿੰਦੁਸਤਾਨ ਦੀ ਸਰਕਾਰ ਨਾਲ ਕਰਨ ਤੇ ਕਿਤੇ ਕਰਨ ਅਸੀਂ ਆਪਣੇ ਦੇਸ਼ ਦੀ ਕੈਪਟਨ ਚ ਕਰਨੀ ਤੁਸੀਂ ਜੋ ਹਰਿਆਣਾ ਦੀ ਸਰਕਾਰ ਨੇ ਰਸਤਾ ਤਿਆਰ ਕੀਤਾ ਸਾਦਾ ਸ਼ੰਭੂ ਦਾ ਬਾਰਡਰ ਤੇ ਜਲੌਰੀ ਦਾ ਬਾਰਡਰ ਜਿਸ ਢੰਗ ਨਾਲ ਕਿੱਲਾ ਨਾਲ ਬਕਾਇਦਾ ਤੌਰ ਤੇ ਕਿਲ ਕਿੱਲਾਂ ਦਾ ਇਹੋ ਜਿਹਾ ਪ੍ਰਬੰਧ ਕੀਤਾ ਜਿਹੜੇ ਚੀਨ ਦੇ ਬਾਰਡਰ ਤੇ ਪਾਕਿਸਤਾਨ ਦੇ ਬਾਰਡਰ ਤੇ ਹਿੰਦੀ ਉਹਨਾਂ ਦੇ ਟ੍ਰੂਪਸ ਨੂੰ ਰੋਕਣ ਦਾ ਪ੍ਰਬੰਧ ਹੈ ਨਹੀਂ ਪੰਜਾਬ ਦੀ ਕਿਸਾਨੀ ਨੂੰ ਰੋਕਣ ਵਾਸਤੇ ਫਿਰ ਬਕਾਇਦਾ ਤੌਰ ਜਿਹੜੀ ਸਾਰਿਆਂ ਨੂੰ ਵੱਡੀ ਗੱਲ ਐ ਸੀ ਕਿਹਾ ਜਾਂਦਾ ਅਮਨ ਤੇ ਸ਼ਾਂਤੀ ਨਾਲ ਸਾਡੇ ਕਿਸਾਨ ਭਰਾ ਬੈਠੇ ਸੀ ਕੋਈ ਵੀ ਹਰਿਆਣੇ ਦੇ ਬਾਰਡਰ ਨੂੰ ਕਰਾਸ ਨਹੀਂ ਸੀ ਤੇ ਜੋ ਕੁਝ ਵੀ ਚੰਦ ਦੇਣ ਪਹਿਲੇ ਹਰਿਆਣੇ ਦੀ ਸਰਕਾਰ ਨੇ ਕੀਤਾ ਉਹਦੀ ਸਖਤ ਨਕਲ ਦੀ ਅਸੀਂ ਕਰਨੇ ਆ ਕਿਉਂਕਿ ਇਹ ਦੇਸ਼ ਦੀ ਪਛਾਣ ਮਹਾਤਮਾ ਬੁੱਧ ਦੇ ਨਾਲ ਇਸ ਦੇਸ਼ ਦੀ ਪਛਾਣ ਮਹਾਤਮਾ Gandhi ਦਾ ਹਿੰਦੁਸਤਾਨ ਨੂੰ ਦੁਨੀਆ ਦੀ ਸਾਰਿਆਂ ਨੂੰ ਵੱਡੀ ਡੈਮੋਕ੍ਰੇਸੀ ਕਿਹਾ ਜਾਂਦਾ ਲੋਕਤੰਤਰ ਕਿਹਾ ਜਾਂਦਾ ਉਹ ਤੁਸੀਂ ਇਹੋ ਜਿਹਾ ਕੰਮ ਤੇ ਕਦੀ ਤਾਲਿਬਾਨੀਆਂ ਨੇ ਆਪਣੇ ਲੋਕਾਂ ਨਾਲ ਨਹੀਂ ਕੀਤਾ ਜੋ ਹਰਿਆਣੇ ਦੀ ਸਰਕਾਰ ਨੇ ਪੰਜਾਬ ਦੀ ਕਿਸਾਨੀ ਨਾਲ ਕੀਤਾ ਹੁਣ ਉੱਤੇ ਮੈਂ ਹਸਪੀਟਲ ਚੋਂ ਆਇਆ ਹੈ तकरीबन ਜਿਹੜਾ 2.5 300 ਸਾਡਾ ਕਿਸਾਨ ਪਟੜ ਪਿਆ ਉਹਦੇ ਵਿੱਚ ਜ਼ਿਆਦਾ ਦੁਨਾਲੀ ਦੀਆਂ ਜਿਹੜੇ ਸ਼ਰਲਿਆਂ ਵਾਲੇ ਕਾਰਤੂਸ ਹੁੰਦੇ ਮੈਂ ਉਹ ਜਟਕੀ ਬੋਲੀ ਦੱਸਣ ਲੱਗਾ ਸ਼ਰਲਿਆਂ ਵਾਲੇ ਕਾਰਤੂਸ ਵਰਤੇ ਗਏ ਉਹਦਾ ਕਾਰਨ ਇਹ ਸੀ ਸੋਚੋ ਪਹਿਲੀ ਗੱਲ ਤੇ ਵੇਖੋ ਇਹ ਹਿੰਦੁਸਤਾਨ ਦੀ ਆਰਮੀ ਕੋ ਵੈਪਨ ਨਹੀਂ ਇਹ ਹਿੰਦੁਸਤਾਨ ਦੀ ਪੁਲਿਸ ਕੋ ਵੈਪਨ ਨਹੀਂ ਦੁਨਾਲੀ ਇਹ ਪੈਰਾਮਿਲਟਰੀ ਫੋਰਸਸ ਕੋ ਹੈ ਪਹਿਲੀ ਗੱਲ ਤੇ ਦੀ ਇਨਵੈਸਟੀਗੇਸ਼ਨ ਹੋ ਜੈਨ ਇਨੀਆਂ ਦੁਨਾਲੀਆਂ ਕਿੱਥੋਂ ਆਈਆਂ ਫਿਰ ਹਰਿਆਣੇ ਪੁਲਿਸ ਦੇ ਨਾਲ ਚਿੱਟੇ ਕੱਪੜਿਆਂ ਦੇ ਵਿੱਚ ਸਿਵਲਿਅਨ ਕੱਪੜੇ ਤੇ ਇਹਨੇ ਲੋਕ ਕਿਸ ਤਰ੍ਹਾਂ ਇਹ ਜਿੰਨੇ ਵੀ ਸਾਡੇ ਵੀਰ ਫਟੜ ਹੋਏ ਨੇ ਸਾਰੀ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ ਸਾਰੇ ਪੰਜਾਬ ਦੇ ਏਰੀਏ ਦੇ ਵਿੱਚ तकरीबन 5-400 ਗਾਜ ਅੰਦਰ ਵੜ ਕੇ ਪਹਿਲੇ ਟਾਇਰ ਕੈਸ ਦੇ ਸ਼ੱਲ ਮਾਰੇ ਗਏ ਨੇ ਉਹਨਾਂ ਨੂੰ ਪਿੱਛੇ ਕਰਕੇ ਜਿਹੜੇ ਬਕਾਇਆ ਕਾਬੂ ਆ ਗਏ ਉਹਨਾਂ ਦੇ ਟਰੈਕਟਰ ਭੰਨ ਦਿੱਤੇ ਗਏ ਟਾਇਰ ਭੰਨ ਦਿੱਤੇ ਉਹਨਾਂ ਦਾ ਨੁਕਸਾਨ ਕੀਤਾ ਗਿਆ ਚਾਰ ਪੰਜ ਸਾਡੇ ਲੋਕਾਂ ਨੂੰ ਕਿਸਾਨ ਭਰਾਵਾਂ ਨੂੰ ਤੇ ਬੋਰੀਆਂ ਵਿੱਚ ਬੰਨ ਕੇ ਚੋਕ ਕੇ ਲੈ ਗਏ ਜਿੰਨਾਂ ਚੋ ਇੱਕ ਸਾਡਾ ਭਰਾ ਜਿਹੜਾ ਰੋहतक ਦੇ ਪੀਜੀਆਈ ਚੋਂ ਤੁਹਾਨੂੰ ਪਤਾ ਹੈ ਹਾਈ ਕੋਰਟ ਦੇ ਹਨਰੇਬਲ ਹਾਈ ਕੋਰਟ ਦੇ ਇੰਟਰਵੈਂਸ਼ਨ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਲੈ ਕੇ ਆਂਦਾਂ ਲੱਤਾਂ ਤੋੜ ਦਿੱਤੀਆਂ ਗਈਆਂ ਜਵਾੜੇ ਤੋੜ ਦਿੱਤੇ ਗਏ ਬਾਹਾਂ ਤੋੜ ਦਿੱਤੀਆਂ ਹੁਣ ਜਿੱਥੇ ਅਸੀਂ ਜਾਏ ਆ ਸਾਰੇ ਨੌਜਵਾਨ ਵੀਰਾਂ ਦੇ ਗੋਲੀਆਂ ਦੇ ਪੈਲੇਟ ਵੱਜੇ ਉਹਦਾ ਮਤਲਬ ਇਹ ਸੀ ਸੋਚੀ ਸਮਝੀ ਸਾਜਿਸ਼ ਦੇ ਨਾਲ ਇਹ ਪੈਲੇਟ ਤਾਂ ਮਾਰੇ ਕਿਹਦਾ ਤਮਾਕਾ ਜ਼ਿਆਦਾ ਹੁੰਦਾ ਡਰ ਤੇ ਖੌਫ ਜ਼ਿਆਦਾ ਹੋਏਗਾ ਲੀਥਲ ਇਹਨਾਂ ਨੇ ਜਿਹੜੇ ਵੱਡੇ ਕਾਰਤੂਸ ਨਹੀਂ ਐਲਜੀ ਉਹ ਨਹੀਂ ਭਰੇ ਜਿਹੜੇ ਛੋਟੇ ਸੀ ਉਹ ਤਾਂ ਭਰੇ ਨੇ ਕਿ ਇਹਦੇ ਏਸ ਦੇ ਨਾਲ ਫਟੜ ਵੀ ਜ਼ਿਆਦਾ ਹੋਣਗੇ ਭੱਜਣ ਕੀ ਜ਼ਿਆਦਾ ਇਹਦੀ ਪ੍ਰੋਪਰ ਇਨਕੁਆਰੀ ਹੋਈ ਚਾਹਣੀ ਚਾਹੀਦੀ ਜਿਹੜਾ ਸ਼ੁਭ ਕਰਨ ਸਿੰਘ ਲੜਕਾ ਸਾਡਾ ਬਠੰਡੇ ਮਾਨਸੇ ਹਲਕੇ ਦੀ ਜਿਹਦੀ ਡੈਥ ਹੋਈ ਅਸੀਂ ਡਿਮਾਂਡ ਕਰਾਂਗੇ ਭਗਵੰਤ ਸਬਾਨ ਜੀ ਭਗਵੰਤ ਸਬਾਨ ਜੀ ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ ਬਰਗਾੜੀ ਤੇ ਬਹਿਬਲ ਕਲਾਂ ਚ ਹੋਈ ਮੌਕੇ ਤੇ ਆ ਕੇ ਸਾ ਪ੍ਰਕਾਸ਼ ਸਿੰਘ ਬਾਦਰੀਆ ਸੁਖਬੀਰ ਸਿੰਘ ਬਾਦਲ ਨੇ ਪੈਰ ਨਹੀਂ ਥੀਕੀ ਇਹਨਾਂ ਨੂੰ ਤੋਂ ਹੁਕਮ ਆਇਆ ਤੁਹਾਡੀ ਪੁਲਿਸ ਨੇ ਫਾਇਰ ਕੀਤੇ ਤਾਂ ਉਹਨਾਂ ਨੂੰ ਵਿੱਚ ਪਾਇਆ ਗਿਆ ਇਹ ਵੀ ਜਿਹੜੀ ਫਾਇਰਿੰਗ ਹੋਈ ਹੈ ਇਹ ਬਕਾਇਦਾ ਤੌਰ ਸਾਰੇ ਪੰਜਾਬ ਦਾ ਮੰਨ ਹੈ ਅਨਿਲ ਵੇਜ ਜਿਹੜਾ ਹੂਮ ਮਿਨਿਸਟਰ ਹੈ ਹਰਿਆਣੇ ਦਾ ਇਹ ਉਹਦੀ ਡਾਇਰੈਕਸ਼ਨ ਤੇ ਕੀਤੀ ਗਈ ਕੋਈ ਵੀ ਐਸਪੀ ਜਾਂ ਕੋਈ ਵੀ ਡੀਸੀ ਆਪਣੇ ਲੈਵਲ ਤੇ ਐਡੀ ਵੱਡੀ ਕਾਰਵਾਈ ਨਹੀਂ ਕਰ ਸਕਦੇ ਅਸੀਂ ਮੰਗ ਮੰਗ ਰਹੇ ਹਾਂ ਕਿ ਪਹਿਲੇ ਐਫ ਆਈ ਆਰ 'ਚ ਸਿੱਧੇ ਤੌਰ ਅਨਿਲ ਵੇਜ ਦਾ ਨਾਮ ਦਿੱਤਾ ਜਾਏ 300 ਸਾਡਾ ਜਿਹੜਾ ਕਿਸਾਨ ਭਰਾ ਬੈਠਾ ਉਹਨਾਂ ਦੀ ਇੰਡੀਵਿਜੂਅਲ ਐਫ ਆਈ ਆਰਾਂ ਕੱਟੀਆਂ ਜਾਣ ਉਹਨਾਂ ਦੇ ਕੇਸਸ ਰਜਿਸਟਰ ਕੀਤੇ ਜਾਣ ਇੱਕ ਹੋਰ ਮੈਂ ਤੁਹਾਨੂੰ ਉਹ ਸ਼ੁਭ ਕਰਨ ਸਿੰਘ ਦੇ ਮੈਂ ਤੁਹਾਨੂੰ ਦੱਸਣਾ ਚਾਹਨਾ ਆਨਰੇਬਲ ਸੁਪਰੀਮ ਕੋਰਟ ਦੀ ਬਕਾਇਦਾਤਔਰ ਰੂਲਿੰਗ ਹੈ ਕਿ ਟੈਰੀਟੋਰੀਅਲ ਡਿਸਪਿਊਟ ਚ ਪੈਣ ਦੀ ਲੜਾਈ ਹਰਿਆਣਾ ਕਹਿੰਦਾ ਸਾਡੇ ਏਰੀਆ ਵਿੱਚ ਹੈ ਪੰਜਾਬ ਵਿੱਚ ਹੀ ਸੀ ਬਟੇ ਦੇ ਡਿਸਪੂਟ ਚ ਪੈਨਦੀ ਲੋੜ ਨਹੀਂ ਉਹਨਾਂ ਨੇ ਕਿਹਾ ਜ਼ੀਰੋ ਐਫ ਆਈ ਆਰ ਪਹਿਲੇ ਕਟੋ ਇਹ ਐਫ ਆਈ ਆਰ ਕੱਟੀ ਜਾਏ ਪੋਸਟਮਾਰਟਮ ਹੈ ਅੱਜ ਵੀ ਵੇਖੋ ਮੈਨੂੰ ਅਫਸੋਸ ਨਾ ਕਹਿਣਾ ਪਿਆ ਕਿ ਭਗਵੰਤ ਮਾਨ ਜੀ ਅੰਡਰ ਪ੍ਰੈਸ਼ਰ ਹੋਮ ਮਿਨਿਸਟਰ ਅੰਡਰ ਪ੍ਰੈਸ਼ਰ ਇਹਨਾਂ ਦੇ ਡਾਕਟਰ ਅੰਡਰ ਪ੍ਰੈਸ਼ਰ ਨੇ ਅਜੇ ਸਾਰਿਆਂ ਦੇ ਜਿਸਮ ਦੇ ਵਿੱਚ ਜਿਹੜੇ ਸ਼ਰਲੇ ਨੇ ਉਹਨਾਂ ਦੇ ਜਿਸਮ ਚ ਪਏ ਨੇ ਕੋਈ ਬਾਹਰ ਕੱਢਿਆ ਨਹੀਂ ਗਿਆ ਬਕਾਇਦਾ ਤੌਰ 'ਤੇ ਉਹਨਾਂ ਦਾ ਜਿਹੜੇ ਉਹਨਾਂ ਦੇ ਹੋਏ ਨੇ ਐਕਸਚੇਂਜ ਹੋਏ ਨੇ ਉਹਨਾਂ ਵਿੱਚ ਪੈਲੇਟ ਸ਼ੋਰ ਹੈ ਕਿਉਂ ਨਹੀਂ ਕੱਢੇ ਜਾ ਰਹੇ ਕਿਉਂਕਿ ਜੋ ਬਾਹਰ ਕੱਢੇ ਜਾਣਗੇ 307 ਦਾ ਕੇਸ ਰਜਿਸਟਰ ਕਰਨਾ ਪੈਣਾ ਇਹ ਹੁਣ ਭਗਵੰਤ ਮਾਨ ਜੀ ਕਿੰਨਾ ਚਿਰ ਤੁਸੀਂ ਪੰਜਾਬ ਦੇ ਲੋਕਾਂ ਕੋ ਭਜੋਗੇ ਕਿੰਨਾ ਚਿਰ ਤੁਸੀਂ ਸੈਂਟਰ ਦੀ ਵਿਚੋਲਗੀ ਕਰੋਗੇ ਬਾਹਰ ਨਿਕਲੋ ਇਹ ਕੋਈ ਵੱਡੀ ਸਾਜ਼ਿਸ਼ਾ ਜੀ ਭਗਵੰਤਪਾਨ ਜਿਹੜਾ ਬਿਜੀ ਬਿਜੀ ਰਲ ਕੇ ਐਡੀ ਵੱਡੀ ਗੇਮ ਪੰਜਾਬ ਦੇ ਦੇਖੋ ਮੈਂ ਮੈਂ ਇੱਥੇ ਵੇਖੋ ਇਸ ਟਾਈਮ ਅਸੀਂ ਕਿਸਾਨਾਂ ਦੇ ਮਸਲੇ 'ਤੇ ਆਏ ਮੈਂ ਸਿੱਧੇ ਤੌਰ ਕੋਈ ਇਹੋ ਜਿਹੇ ਇਲਜ਼ਾਮ ਲਗਾਣਾ ਨਹੀਂ ਚਾਹੁੰਦਾ ਅੱਛਾ ਇੱਕ ਮੈਂ ਇੱਕ ਮਿੰਟ ਮੈਂ ਇਹੀ ਗੱਲ ਕਹੂੰਗਾ ਭਗਵੰਤ ਮਾਨ ਨੂੰ ਆ ਟਾਈਮ ਆ ਗਿਆ ਮਾਨ ਸਾਹਿਬ ਲੀਡਰ ਨੂੰ ਕਿਹਾ ਜਾਂਦਾ ਜਿਹੜਾ ਮੌਕੇ ਤੇ ਆ ਜੇ ਆਪਣੇ ਲੋਕਾਂ ਨਾਲ ਆਪਣੀ ਕਿਸਾਨੀ ਨਾਲ ਆਪਣੇ ਸੂਬੇ ਨਾਲ ਖੜਾ ਹੋ ਹੁਣ ਤਾਂ ਇੱਕ ਮਿੰਟ ਹੁਣ ਟਾਈਮ ਆਇਆ ਉਹਨੇ ਵਿਚਲਾ ਕੰਮ ਨਹੀਂ ਹੋਣਾ ਜਾਂ ਤੈਨੂੰ ਪੰਜਾਬ ਨਾਲ ਖਲੋਣਾ ਪੈਣਾ ਜਾਂ ਤੈਨੂੰ ਸੈਂਟਰ ਨਾਲ ਤੇ ਰਹਿਣੇ ਨਾਲ ਖਲੋਣਾ ਪੈਣਾ ਤਾਂ ਇਸ ਗੱਲ ਕਾਰਨ ਪਹਿਲੀ ਮਾਰਚ ਤੋਂ ਅਸੈਂਬਲੀ ਸੈਸ਼ਨ ਹੋਣੇ ਅਸੀਂ ਇਹ ਸੈਸ਼ਨ ਚੱਲਣ ਨਹੀਂ ਦੇਣਾ ਜਿੰਨਾ ਚਿਰ ਇਹ ਪਹਿਲੇ ਫਾਈਰਾਂ ਦਾ ਹੁੰਦਾ ਹੈ ਜਿੰਨ ਇੱਕ ਪ੍ਰੋਵੀਜ਼ਨ ਹੈ ਇੰਡੀਅਨ ਪਿਨਲ ਕੋਰਟ ਦੇ ਵਿੱਚ ਤੇ ਜੇ ਕੋਈ ਕਿਸੇ ਚਲਤੀ ਰੋਡ ਨੂੰ ਬਲੌਕ ਕਰੂਗਾ ਪਰਮਨੈਂਟਲੀ ਉਹਦੇ ਪਰਚਾ ਦਰਜ ਹੁੰਦਾ ਹੈ ਪ੍ਰੋਵੀਜ਼ਨ ਹੈ ਹਾਂ ਬਿਲਕੁਲ ਇਹ ਹਰਿਆਣਾ ਸਰਕਾਰ ਤੇ ਐਫਆਈਆਰ ਦਰਜ ਹੁੰਦੀ ਮੈਂ ਕਹਿੰਦਾ ਪਹਿਲੇ ਆ ਜਿਹੜਾ ਐਡਾ ਸੰਗੀਨ ਜੁਰਮ ਕੀਤੇ ਕਤਲ ਕੀਤੇ ਪਹਿਲੇ ਉਹਨਾਂ ਦੀ ਤੇ ਕਰ ਲਓ ਸੜਕ ਦੀ ਤੇ ਬਾਅਦ ਚ ਵੀ ਕਰ ਲਓ ਬਈ ਉਹ ਬਿਸਰਾ ਬਿਗੜ ਬਿਗੜ ਕਿਤੇ ਨੂੰ ਤੁਹਾਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਪ੍ਰਿਤਪਾਲ ਨੂੰ ਉਹਨਾਂ ਨੇ ਕੱਲ ਪੀਜੇ ਬਚਾਇਆ ਜਿਹੜੀ ਝੂੰਕਾ ਸਰਕਾਰ ਨੂੰ ਇਹਦਾ ਕਰਨਾ ਚਾਹੀਦਾ ਝੂੰਕਾ ਬਜਟੀਆਂ ਵਾਰੇ ਮੇਰੀ ਬੇਨਤੀ ਇੱਕ ਸੁਣ ਲੋ ਮੈਂ ਕਿਸੇ ਇੰਡੀਵਿਜੂਅਲ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ ਹਰ ਪੰਜਾਬੀ ਜਿਹੜਾ ਇੱਕ ਦੂਜੇ ਦੀ ਮਦਦ ਕਰ ਰਿਹਾ ਸੀ ਉਹਨੂੰ ਵੈਲਕਮ ਕਰ ਜਿਹੜਾ ਇੱਕ ਕੋਈ ਕਿਸੇ ਪਾਰਟੀ